ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਜਿਵੇਂ ਕਿ ਅਸੀਂ ਬੀਤੇ ਸਮੇਂ ਤੋਂ ਆਪਣੇ ਚੈਨਲ ਦੇ ਜ਼ਰੀਏ ਵੱਖ-ਵੱਖ ਅਜਿਹੇ ਬੱਚਿਆਂ, ਨੌਜਵਾਨਾਂ ਨੂੰ ਤੁਹਾਡੇ ਰੂਬਰੂ ਪੇਸ਼ ਕਰਦੇ ਹਾਂ, ਜਿਨ੍ਹਾਂ ਨੇ ਆਪੋ ਆਪਣੇ ਖੇਤਰ ਵਿੱਚ ਨਾਮਨਾ ਖੱਟਿਆ ਹੈ। ਅੱਜ ਅਸੀਂ ਇੱਕ ਐਸੀ ਨੌਜਵਾਨ ਬੱਚੀ ਨੂੰ ਤੁਹਾਡੇ ਰੂਬਰੂ ਪੇਸ਼ ਕਰ ਰਹੇ ਹਾਂ, ਜਿਸ ਨੇ ਪੇਂਟਿੰਗ ਦੀ ਦੁਨੀਆ ਦੇ ਵਿੱਚ ਇੱਕ ਨਾਮਨਾ ਖੱਟਿਆ ਹੈ, ਪੇਂਟਿੰਗ ਦੀ ਦੁਨੀਆ 'ਚ ਆਪਣਾ ਨਾਮ ਬਣਾਉਣਾ ਚਾਹੁੰਦੀ ਹੈ। ਆਓ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਜੇ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਗੁਰਨਿਹਾਲ ਕੌਰ ਹੈ ਅਤੇ ਸਾਰੇ ਮੈਨੂੰ ਪਲਕ ਦੇ ਨਾਮ ਤੋਂ ਜਾਣਦੇ ਆ ਅਤੇ ਮੇਰਾ ਘਰੇ ਨਾਮ ਪਲਕ ਹੈ।
ਕਿੱਥੇ ਰਹਿੰਦੇ ਹੋ?
ਅਸੀਂ ਰਹਿੰਦੇ ਹਾਂ ਮਲਾਵੇ ਦੀ ਕੋਠੀ।
ਗੁਰਨਿਹਾਲ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਇਸ ਬਾਣੇ ਬਾਰੇ ਤੁਹਾਨੂੰ ਕੁਐਸਚਨ ਪੁੱਛਣਾ ਚਾਹੁੰਦਾ। ਇਸ ਤੋਂ ਪਹਿਲਾਂ ਕਿ ਪੇਂਟਿੰਗ ਦੀ ਗੱਲ ਕਰੀਏ, ਤੁਹਾਡੀ ਉਸ ਕਲਾ ਦੀ ਗੱਲ ਕਰੀਏ ਵਾਹਿਗੁਰੂ ਨੇ ਬਖਸ਼ੀ ਹੈ, ਤੁਸੀਂ ਗੁਰਸਿੱਖ ਬਾਣੇ ਵਿੱਚ ਹੋ। ਤੁਹਾਨੂੰ ਸਭ ਤੋਂ ਪਹਿਲਾਂ ਦੱਸੋ, ਇਹ ਲਗਨ ਕਦੋਂ ਲੱਗੀ? ਕਿਉਂਕਿ ਇਹ ਲਗਨ ਬੜੀ ਪਿਆਰੀ ਹੈ। ਇਹ ਬਾਣਾ ਵੇਖ ਕੇ ਸਾਨੂੰ ਕਲਗੀਧਰ ਦੀ ਯਾਦ ਆਉਂਦੀ ਹੈ, ਜਿਨ੍ਹਾਂ ਨੇ ਸਰਬੰਸ ਆਪਣਾ ਵਾਰਿਆ ਦੁਨੀਆ ਦੇ ਕਰਕੇ, ਕੌਮ ਦੇ ਕਰਕੇ, ਮਜ਼ਲੂਮਾਂ ਦੇ ਕਰਕੇ। ਇਹ ਤੁਹਾਨੂੰ ਲਗਨ ਕਿੱਦਾਂ ਲੱਗੀ? ਸਭ ਤੋਂ ਪਹਿਲਾਂ ਬਾਣੇ ਬਾਰੇ ਦੱਸੋ ਤੁਸੀਂ।
ਇਹ ਮੈਂ ਉਦੋਂ ਨਾਈਨਥ ਕਲਾਸ ਵਿੱਚ ਹੁੰਦੀ ਸੀ ਅਤੇ ਮੇਰਾ ਛੋਟਾ ਬ੍ਰਦਰ ਹੈ ਮੇਰੇ ਤੋਂ ਵੱਡਾ, ਅਤੇ ਉਹ ਗਿਆ ਸੀ ਅੰਮ੍ਰਿਤ ਛਕਣ ਅਤੇ ਉਹਦਾ ਮੈਨੂੰ ਸਿੱਖੀ ਸਰੂਪ ਵੇਖ ਕੇ ਬਹੁਤ ਵਧੀਆ ਲੱਗਦਾ ਸੀ ਉਹਨੂੰ ਵੇਖ ਕੇ, ਅਤੇ ਮੈਨੂੰ ਉਹਦੇ ਵੱਲ ਵੇਖ ਕੇ ਹੀ ਮੈਨੂੰ ਇੱਕ ਚਾਅ ਜਿਹਾ ਉੱਠਿਆ ਕਿ ਮੈਂ ਵੀ ਇਵੇਂ ਦੀ ਬਣਾ।
ਹੁਣ ਗੱਲ ਕਰੀਏ ਤੁਹਾਡੀ ਜੋ ਵਾਹਿਗੁਰੂ ਨੇ ਤੁਹਾਨੂੰ ਕਲਾ ਬਖਸ਼ੀ ਹੈ ਪੇਂਟਿੰਗ ਦੀ, ਇਹਦੀ ਤੁਹਾਨੂੰ ਚੇਟਕ ਕਦੋਂ ਲੱਗੀ? ਤੁਸੀਂ ਕਦੋਂ ਸੋਚਿਆ ਕਿ ਮੈਂ ਇਸ ਫੀਲਡ 'ਚ ਜਾਣਾ ਹੈ? ਕਿਉਂਕਿ ਹੁਣ ਉਹ ਜ਼ਮਾਨਾ ਕਿ ਹਰੇਕ ਚਾਹੁੰਦਾ ਮੈਂ ਪੜ੍ਹਾਂ, ਮੈਂ ਕਿਸੇ ਹੋਰ ਖੇਤਰ 'ਚ ਜਾਵਾਂ, ਪਰ ਇੱਕ ਵੱਖਰੀ ਫੀਲਡ ਹੈ ਜਿਹਨੂੰ ਬਹੁਤ ਘੱਟ ਲੋਕੀ ਅਪਣਾਉਂਦੇ ਆ। ਸਭ ਤੋਂ ਪਹਿਲਾਂ ਇਹ ਦੱਸੀਏ ਕਿ ਇਸ ਫੀਲਡ 'ਚ ਜਾਣ ਦਾ ਕਦੋਂ ਸੋਚਿਆ ਪਲਕ ਨੇ?
ਇਹ ਮੈਂ ਪਲੱਸ 2 ਤੋਂ ਬਾਅਦ ਮੈਂ ਫਰੀ ਸੀ ਅਤੇ ਮੈਂ ਇੱਕ ਮੇਰੇ ਆਂਟੀ ਸੀ, ਉਹ ਸਟਿਚਿੰਗ ਕਰਦੇ ਸੀ ਅਤੇ ਉਹਨਾਂ ਦੀ ਦੁਕਾਨ 'ਤੇ ਮੈਂ ਗਈ ਸੀ ਸੂਟ ਸਟਿਚ ਕਰਵਾਉਣ, ਅਤੇ ਉਹਨਾਂ ਦੇ ਜਿਹੜੇ ਦਰਾਣੀ ਸੀ, ਉਹਨਾਂ ਨੇ ਮੈਨੂੰ ਦੱਸਿਆ ਕਿ ਪਲਕ, ਵਿਹਲੀ ਰਹਿ ਕੇ ਵੀ ਕੀ ਕਰਨਾ ਹੈਗਾ, ਕਿ ਤੁਸੀਂ ਆਪਣਾ ਇੱਕ ਕਿਉਂ ਨਹੀਂ ਤੁਸੀਂ ਆਪਣਾ ਕਰਦੇ ਹੈਗੇ ਕੰਮ ਸ਼ੁਰੂ। ਅਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਇੱਕ ਕੋਰਸ ਕਰਵਾਉਂਦੀ ਹਾਂ NTT ਦਾ ਅਤੇ ਤੁਸੀਂ ਉਹ ਕਰੋ। ਅਤੇ ਫਿਰ ਮੈਨੂੰ ਉਹਨਾਂ ਨੇ ਦੱਸਿਆ ਹੈਗਾ, NTT ਦਾ ਕੋਰਸ ਬਾਰੇ ਦੱਸਿਆ ਹੈਗਾ, ਜਿਹਦੇ ਵਿੱਚ ਬੱਚਿਆਂ ਨੂੰ ਛੋਟੇ ਬੱਚਿਆਂ ਲਈ ਮਤਲਬ ਕਿ ਕਰਵਾਉਣਾ ਪੈਂਦਾ ਵਾ, ਕੰਮ ਕਰਵਾਉਣਾ ਪੈਂਦਾ ਵਾ, ਕਿਵੇਂ ਬੱਚਿਆਂ ਨੂੰ ਹੈਂਡਲ ਕਰਨਾ ਵਾ। ਅਤੇ ਉਹਨਾਂ ਨੇ ਫਿਰ ਮੈਨੂੰ ਦੱਸਿਆ ਅਤੇ ਫਿਰ ਮੈਂ ਇੱਕ ਸਾਲ ਉਹ ਕੋਰਸ 'ਤੇ ਲਗਾਇਆ ਹੈਗਾ।
ਅੱਛਾ, ਹੁਣ ਤੁਸੀਂ ਇਹ ਦੱਸੋ ਕਿਹੜਾ ਕਿਹੜਾ ਪ੍ਰੋਜੈਕਟ ਕਰ ਰਹੇ ਹੋ ਤੇ ਤੁਸੀਂ ਆਪਣਾ ਏਮ ਕਿਹਨੂੰ ਮੰਨਦੇ ਹੋ? ਜੇ ਤੁਸੀਂ ਪੇਂਟਿੰਗ ਕਰਦੇ ਹੋ, ਇਸ ਫੀਲਡ 'ਚ ਆਉਣਾ ਚਾਹੁੰਦੇ ਹੋ ਜਾਂ ਕੰਮ ਕਰ ਰਹੇ ਹੋ, ਕਿਹਨੂੰ ਆਪਣਾ ਏਮ ਮੰਨਦੇ ਹੋ ਤੇ ਹੁਣ ਤੱਕ ਕੀ ਪ੍ਰੋਜੈਕਟ ਕਰ ਰਹੇ ਹੋ?
ਹੁਣ ਤੱਕ ਮੈਂ ਕਾਫੀ ਸਾਰੇ ਪ੍ਰੋਜੈਕਟ ਬਣਾਏ ਹੋਏ ਆ। ਸਾਡੇ ਲਾਗੇ, ਮਤਲਬ ਕਿ ਲਾਗੇ ਲਾਗੇ ਜਿਹੜੇ ਰਹਿੰਦੇ ਆ ਨਿਵਾਸੀ, ਜਿਹੜੇ ਰਹਿਣ ਵਾਲੇ ਆ, ਉਹਨਾਂ ਨੇ ਮੇਰੇ ਕੋਲ ਬਹੁਤ ਸਾਰੀਆਂ ਚੀਜ਼ਾਂ ਬਣਵਾਈਆਂ ਹੋਈਆਂ ਅਤੇ ਦੂਰ ਦੂਰ ਤੋਂ ਵੀ ਆਉਂਦੇ ਨੇ, ਹੁਣ ਤਾਂ ਪਿੰਡਾਂ ਤੋਂ ਵੀ ਆਉਣ ਲੱਗ ਗਏ ਨੇ, ਡਲਹੌਜੀ ਤੋਂ ਵੀ ਆਉਂਦੇ ਨੇ। ਉਹਨਾਂ ਨੂੰ ਬਹੁਤ ਵਧੀਆ ਮੇਰੀ ਕਲਾ ਲੱਗਦੀ ਹੈਗੀ ਹੈ ਅਤੇ ਉਹਨਾਂ ਨੇ ਮੈਨੂੰ ਫਾਈਲਾਂ ਦਿੱਤੀਆਂ ਹੋਈਆਂ ਅਤੇ ਉਹ ਮੈਂ ਛੇਤੀ ਤੋਂ ਛੇਤੀ ਉਹਨਾਂ ਨੇ ਜਦੋਂ ਉਹਨਾਂ ਨੇ ਟਾਈਮ ਦਿੱਤਾ ਹੁੰਦਾ ਹੈ ਤਾਂ ਉਹਨਾਂ ਨੂੰ ਮੈਂ ਕੰਪਲੀਟ ਕਰਕੇ ਉਸੇ ਟਾਈਮ 'ਤੇ ਦੇ ਦਿੰਦੀ ਹਾਂ।
ਗੁਰਨਿਹਾਲ ਕੌਰ ਜੀ, ਕਿਹਨੂੰ ਆਪਣਾ ਏਮ ਮੰਨਦੇ ਹੋ ਇਸ ਫੀਲਡ ਵਿੱਚ, ਕਿਹਨੂੰ ਆਪਣਾ ਆਦਰਸ਼ ਮੰਨਦੇ ਹੋ, ਜਿਹਨੂੰ ਵੇਖ ਕੇ ਤੁਸੀਂ ਇਹ ਕੰਮ ਸ਼ੁਰੂ ਕੀਤਾ ਕਿ ਮੈਂ ਉਹਦੇ ਵਰਗਾ ਬਣਨਾ, ਕਿਹਨੂੰ ਮੰਨਦੇ ਹੋ ਏਮ ਆਪਣਾ?
ਇਹ ਮੈਂ ਤਾਂ ਇੱਦਾਂ ਹੀ ਜਿਵੇਂ ਕਿ ਫੋਨ 'ਚੋਂ ਵੇਖ ਲਈਦਾ ਵਾ ਅਤੇ ਮੈਂ ਵੀ ਸੋਚਿਆ ਸੀ ਕਿ ਮੈਂ ਵੀ ਜਿਵੇਂ ਕਿ ਸਾਡੇ ਘਰ ਦੇਖੋ ਪੇਂਟ ਨਹੀਂ ਹੋਇਆ ਹੈਗਾ, ਅਤੇ ਮੈਂ ਸੋਚਦੀ ਹਾਂ ਕਿ ਜਿਵੇਂ ਫੋਨ ਦੇ ਵਿੱਚ ਲੋਕ ਆਪਣਾ ਘਰ ਸਜਾ ਲੈਂਦੇ ਆ, ਅਤੇ ਮੈਂ ਵੀ ਇੱਕ ਪੇਂਟਿੰਗ ਅਲੱਗ ਤਰ੍ਹਾਂ ਦੀ ਪੇਂਟਿੰਗ ਬਣਾ ਕੇ ਆਪਣੇ ਘਰ ਨੂੰ ਡੈਕੋਰੇਟ ਕਰ ਸਕਦੀ ਹਾਂ।
ਜਿਹੜੀ ਨੌਜਵਾਨ ਪੀੜ੍ਹੀ ਤੁਹਾਨੂੰ ਵੇਖ ਰਹੀ ਹੈ, ਮੈਂ ਸ਼ੁਰੂ 'ਚ ਵੀ ਗੱਲ ਕੀਤੀ ਹੈ, ਬਹੁਤ ਸਾਰੇ ਮਾਂ ਬਾਪ ਸਿਰਫ ਪੜ੍ਹਾਈ ਦਾ ਹੀ ਪ੍ਰੈਸ਼ਰ ਪਾਉਂਦੇ ਆ। ਤੁਹਾਡੇ ਪਰਿਵਾਰ ਨੇ ਤੁਹਾਨੂੰ ਇਸ ਫੀਲਡ ਵਿੱਚ ਸਪੋਰਟ ਕੀਤੀ ਹੈ, ਤੁਸੀਂ ਮਿਹਨਤ ਕਰ ਰਹੇ ਹੋ, ਆਪਣਾ ਨਾਮ ਬਣਾਉਣਾ ਚਾਹੁੰਦੇ ਹੋ। ਉਹਨਾਂ ਬੱਚਿਆਂ ਦੇ ਮਾਂ-ਬਾਪ ਨੂੰ ਅੱਜ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕਹਿੰਦੇ ਕਿ ਪੜ੍ਹਨ ਦਾ ਕੀੜਾ ਹੋਣਾ ਚਾਹੀਦਾ ਬੱਚੇ 'ਚ, ਹੋਰ ਕੋਈ ਕਲਾ ਹੋ ਹੀ ਨਹੀਂ ਸਕਦੀ?
ਨਹੀਂ, ਜ਼ਿਆਦਾ ਵੀ ਨਹੀਂ ਵੈਸੇ ਪੜ੍ਹਨਾ ਚਾਹੀਦਾ, ਨਾਲ ਨਾਲ ਸਾਨੂੰ ਕੁਝ ਨਾ ਕੁਝ ਕਰਨਾ ਵੀ ਚਾਹੀਦਾ ਹੈ। ਪੜ੍ਹਨ ਦੇ ਨਾਲ ਤਾਂ ਵੈਸੇ ਜ਼ਿਆਦਾ ਪ੍ਰੈਸ਼ਰ ਪਾ ਦਿੰਦੇ ਨੇ ਅੱਜ ਕੱਲ੍ਹ ਅਧਿਆਪਕ, ਅਤੇ ਕਈ ਬੱਚਿਆਂ ਨੂੰ ਇਹ ਹੁੰਦਾ ਕਿ ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਗੌਰਮੈਂਟ ਸਕੂਲ ਵਿੱਚ ਇੱਦਾਂ ਦਾ ਕੋਈ ਕੰਮ ਨਹੀਂ ਕਰਵਾਇਆ ਜਾਂਦਾ, ਅਲੱਗ ਟੀਚਰ ਨਹੀਂ ਹੁੰਦੇ। ਹੁਣ ਤਾਂ ਵੈਸੇ ਆ ਗਏ ਨੇ ਟੀਚਰ, ਅਤੇ ਪਰ ਉਹਨਾਂ ਨੂੰ ਜ਼ਿਆਦਾ ਜਦੋਂ ਕੋਈ ਹੁੰਦਾ ਵਾ ਫੈਸਟੀਵਲ ਹੁੰਦਾ, ਉਦੋਂ ਹੀ ਕਰਵਾਏ ਜਾਂਦੇ ਆ। ਡੇਲੀ ਤੋਂ ਡੇਲੀ ਉਹਨਾਂ ਨੂੰ ਕੁਝ ਸਿਖਾਇਆ ਨਹੀਂ ਜਾਂਦਾ। ਅਤੇ ਮੈਂ ਚਾਹੁੰਦੀ ਹਾਂ ਕਿ ਸਾਰੇ ਬੱਚਿਆਂ ਨੂੰ ਇੱਦਾਂ ਸਾਰੇ ਸਕੂਲਾਂ ਦੇ ਵਿੱਚ ਵੀ ਇੱਦਾਂ ਕੋਈ ਟੀਚਰ ਹੋਣੇ ਚਾਹੀਦੇ ਆ ਕਿ ਜੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਆਪਣਾ ਕੰਮ ਵੀ ਕਰਵਾ ਸਕਣ।
ਗੁਰਨਿਹਾਲ ਕੌਰ ਜੀ, ਇਸ ਜਿਹੜੀ ਪੇਂਟਿੰਗ ਦੀ ਟ੍ਰੇਨਿੰਗ ਤੁਸੀਂ ਕਿੱਥੋਂ ਲਈ, ਕਿੰਨਾ ਚਿਰ ਲਈ ਅਤੇ ਫਿਰ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਇਸ ਕੰਮ ਦੇ ਵਿੱਚ, ਇਹ ਥੋੜ੍ਹਾ ਅਸੀਂ ਦੱਸੀਏ ਦਰਸ਼ਕਾਂ ਨੂੰ।
ਇੱਕ ਸਾਲ ਮੈਂ ਲਗਾਇਆ ਸੀ ਸਿੱਖਣ 'ਤੇ, ਅਤੇ ਉਸ ਤੋਂ ਬਾਅਦ ਮੈਂ ਨਾਲ ਹੀ ਮਤਲਬ ਕਿ 6 ਮਹੀਨੇ ਹੋ ਗਏ ਸੀ ਮੈਨੂੰ, ਅਤੇ ਫਿਰ ਸਾਡੇ ਪੇਪਰ ਆਉਣੇ ਸੀ ਅਤੇ ਮੈਂ ਵਿੱਚ ਸਕੂਲ ਜੁਆਇਨਿੰਗ ਕਰ ਲਿਆ, ਫਾਈਲਾਂ ਵਗੈਰਾ ਬਣਾਈਆਂ ਅਤੇ ਸਕੂਲ ਜੁਆਇਨ ਕੀਤਾ ਹੈਗਾ। ਉੱਥੇ ਵੀ ਬਹੁਤ ਵਧੀਆ ਮੇਰਾ ਰਿਹਾ ਹੈਗਾ ਵਾ ਆਰਟ ਐਂਡ ਕਰਾਫਟ ਦਾ ਮੇਰਾ, ਜਿਵੇਂ ਕਿ ਬੱਚੇ ਆਉਂਦੇ ਸੀ ਮੇਰੇ ਕੋਲ ਬੈਠ ਕੇ ਬਹੁਤ ਵਧੀਆ ਸਿੱਖਦੇ ਸੀ, ਮੈਂ ਉਹਨਾਂ ਨੂੰ ਬਹੁਤ ਵਧੀਆ ਸਿਖਾਉਂਦੀ ਹੁੰਦੀ ਸੀ ਅਤੇ ਬੱਚੇ ਆਉਂਦੇ ਸੀ, ਸਿੱਖਦੇ ਸੀ ਅਤੇ ਉਹਨਾਂ ਨੂੰ ਬੜੀ ਖੁਸ਼ੀ ਮਿਲਦੀ ਸੀ ਕਿ ਸਾਡੇ ਮੈਮ ਇੰਨੇ ਵਧੀਆ ਨੇ ਅਤੇ ਸਾਨੂੰ ਇੰਨਾ ਵਧੀਆ ਸਿਖਾਉਂਦੇ ਨੇ। ਬੱਚੇ ਘਰ ਜਾ ਕੇ ਉੱਦਾਂ ਹੀ ਬਣਾ ਕੇ ਅਗਲੇ ਦਿਨ ਲੈ ਕੇ ਆਉਂਦੇ ਸੀ। ਅਤੇ ਇਹ ਮੈਂ 6 ਮਹੀਨਿਆਂ ਦੇ ਵਿੱਚ ਵਿੱਚ ਹੀ ਬਹੁਤ ਪੂਰੀ ਤਰ੍ਹਾਂ ਜਾਚ ਸਿੱਖ ਲਈ ਹੈਗੀ ਹੈ। ਅਤੇ ਫਿਰ ਸਾਡੇ ਪੇਪਰ ਹੋਏ ਆ ਅਤੇ ਫਿਰ ਮੈਂ ਇੱਕ ਸਾਲ ਉੱਥੇ ਹੀ ਰਹੇ ਆਪਾਂ ਸੈਂਟਰ, ਅਤੇ ਫਿਰ ਮੈਂ ਇੱਕ ਸਕੂਲ ਜੁਆਇਨ ਕੀਤਾ ਸੀ। ਉਹਦੇ ਵਿੱਚ ਵੀ ਮੈਂ ਇੱਕ ਸਾਲ ਲਗਾਇਆ ਹੈਗਾ ਅਤੇ ਹੁਣ ਮੈਨੂੰ ਘਰ ਹੀ ਕੰਮ ਆਉਣ ਲੱਗ ਗਿਆ ਪ੍ਰੋਜੈਕਟ ਫਾਈਲਾਂ ਦਾ।
ਜਦੋਂ ਸ਼ੁਰੂ ਸ਼ੁਰੂ 'ਚ ਕੰਮ ਸ਼ੁਰੂ ਕੀਤਾ ਹੈ ਤੇ ਪਰਿਵਾਰ ਨੇ ਕਿਹਾ ਨਹੀਂ ਕਿਹੜੇ ਕੰਮ 'ਚ ਪੈ ਗਈਆਂ ਧੀ, ਇਹ ਕੰਮ 'ਚ ਫਾਇਦਾ ਕੀ, ਕਿ ਜਾਂ ਸਪੋਰਟ ਕੀਤੀ ਪੂਰੀ ਪਰਿਵਾਰ ਨੇ, ਕਿੱਦਾਂ ਫਿਰ?
ਨਹੀਂ ਨਹੀਂ, ਉਹਨਾਂ ਨੇ ਕੁਝ ਨਹੀਂ ਕਿਹਾ ਹੈਗਾ, ਸਪੋਰਟ ਤਾਂ ਕਰਦੇ ਹੀ ਆ, ਜਿੰਨੇ ਪੈਸੇ ਦੀ ਲੋੜ ਹੁੰਦੀ ਓਨੇ ਦਿੰਦੇ ਹੈਗੇ ਆ ਮੈਨੂੰ।
ਹਾਂਜੀ।
ਕਿੰਨੀ ਕੁ ਮਿਹਨਤ ਕਰਦੇ ਹੋ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ, ਕੀ ਕੁਝ ਕਰਨਾ ਪੈਂਦਾ ਇਹਦੇ ਵਾਸਤੇ?
ਮਿਹਨਤ ਤਾਂ ਬਹੁਤ ਕਰਨੀ ਪੈਂਦੀ ਹੈ ਅਤੇ ਵੈਸੇ ਜੇ ਮੈਂ ਇਹਨਾਂ ਦਾ ਮਤਲਬ ਕਿ ਪ੍ਰਾਈਜ਼ ਵੇਖਿਆ ਜਾਏ ਤਾਂ ਸਮਾਨ ਵੀ ਕਾਫੀ ਸਾਰੇ ਪੈਸਿਆਂ ਦਾ ਆਉਂਦਾ ਹੈਗਾ ਵਾ, ਅਤੇ ਵੈਸੇ ਮੈਂ ਓਨੇ ਲੈਂਦੀ ਨਹੀਂ ਹੈਗੀ ਕਿਸੇ ਕੋਲੋਂ ਕਿ ਕਿਸੇ ਨੇ ਪਹਿਲੀ ਵਾਰ ਮੇਰੇ ਕੋਲ ਆਉਣਾ ਹੁੰਦਾ ਹੈ, ਕਿ ਜਿਹੜੇ ਨਵੇਂ ਨਵੇਂ ਲੋਕ ਵੇਖਦੇ ਆ ਮੇਰਾ ਸਮਾਨ ਬਣਿਆ ਹੋਇਆ, ਉਹ ਮੇਰੇ ਕੋਲ ਪਹਿਲੀ ਵਾਰ ਆਉਂਦੇ ਆ ਅਤੇ ਫਿਰ ਮੈਂ ਉਹਨਾਂ ਕੋਲੋਂ ਜਾਇਜ਼ ਜਾਇਜ਼ ਮੰਗਦੀ ਹੈਗੀ ਹਾਂ ਕਿ ਕਿਸੇ ਨੂੰ ਲੱਗੇ ਨਾ ਕਿ ਲਓ ਇੰਨੇ ਪੈਸੇ ਲੈਂਦੀ ਆ ਕੁੜੀ ਤਾਂ।
ਅੱਛਾ, ਹੁਣ ਇੱਕ ਗੱਲ ਦੱਸੋ, ਜਦੋਂ ਦੂਰੋਂ ਦੂਰੋਂ ਲੋਕੀ ਆਉਂਦੇ ਆ ਤੁਹਾਡੇ ਕੋਲ, ਤੁਸੀਂ ਦੱਸਿਆ ਦੂਰੋਂ ਵੀ ਆਉਂਦੇ ਆ, ਫਿਰ ਮਹਿਸੂਸ ਕਿੱਦਾਂ ਦਾ ਹੁੰਦਾ ਕਿ ਹੁਣ ਪਲਕ ਨੂੰ, ਗੁਰਨਿਹਾਲ ਕੌਰ ਨੂੰ ਲੋਕੀ ਜਾਣਨ ਲੱਗ ਪਏ ਆ, ਫਿਰ ਕਿੱਦਾਂ ਦੀ ਖੁਸ਼ੀ ਮਹਿਸੂਸ ਹੁੰਦੀ ਹੈ, ਕੀ ਕੁਝ ਮਹਿਸੂਸ ਕਰਦੇ ਹੋ?
ਹਾਂਜੀ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਲੋਕ ਦੂਰੋਂ ਦੂਰੋਂ, ਮੈਨੂੰ ਉਮੀਦ ਨਹੀਂ ਕਿ ਇੰਨੀ ਦੂਰੋਂ ਵੀ ਲੋਕ ਆਉਣਗੇ ਡਲਹੌਜ਼ੀ ਤੋਂ, ਕਿਉਂਕਿ ਇੱਕ ਪਿੰਡ ਦੀ ਕੁੜੀ ਸੀ, ਉਹਨਾਂ ਦੀ ਬਸ ਫਾਈਲ ਬਣਾਈ ਸੀ, ਉਹਨਾਂ ਨੇ ਫਿਰ ਅੱਗੋਂ ਮੇਰਾ ਨੰਬਰ ਦਿੱਤਾ ਕਿਸੇ ਨੂੰ ਅਤੇ ਉਹਨਾਂ ਨੇ ਮੇਰੇ ਕੋਲ ਹੁਣ ਫਾਈਲ ਬਣਵਾਈ ਹੈਗੀ, ਉਹਨਾਂ ਨੂੰ ਬਹੁਤ ਖੁਸ਼ੀ ਮਿਲੀ ਹੈ ਅਤੇ ਮੈਨੂੰ ਲੱਗਦਾ ਹੈ ਕਿ ਹੁਣ ਵੀ ਬਹੁਤ ਸਾਰੇ ਲੋਕ ਮੇਰੇ ਕੋਲ ਬਣਵਾਉਣਗੇ ਆ ਕੇ।
ਤੋ ਸਾਡੇ ਚੈਨਲ ਵੱਲੋਂ ਬੇਨਤੀ ਹੈ ਜੀ ਸਰਕਾਰਾਂ ਨੂੰ ਔਰ ਸੰਸਥਾਵਾਂ ਨੂੰ ਕਿ ਇਹੋ ਜਿਹੇ ਬੱਚਿਆਂ ਨੂੰ ਸਪੋਰਟ ਕੀਤੀ ਜਾਵੇ ਜਿਨ੍ਹਾਂ ਕੋਲ ਇੱਕ ਵੱਖਰਾ ਗੁਣ ਹੈ ਵਾਹਿਗੁਰੂ ਵੱਲੋਂ, ਉਸ ਗੁਣ ਨੂੰ ਲੈ ਕੇ ਅੱਗੇ ਤੁਰੇ ਹਨ, ਤਾਂ ਕਿ ਲੋਕ ਪੰਜਾਬ ਦੇ ਬੱਚਿਆਂ ਨੂੰ ਇਹਨਾਂ ਗੁਣਾਂ ਕਰਕੇ ਵੀ ਜਾਣ ਸਕਣ। ਵੇਖਦੇ ਰਹੋ ਚੈਨਲ The RN News.